ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਜੈ ਰਾਜਾ ਸਾਹਿਬ ਜੀ ਦੀ। ਆਪਾਂ ਅੱਜ ਪਹੁੰਚੇ ਹਾਂ ਜੀ ਪਿੰਡ ਝਿੰਗੜਾ। ਰਾਜਾ ਸਾਹਿਬ ਜੀ ਦੀ 85ਵੀਂ ਬਰਸੀ ਸੰਗਤਾਂ ਵੱਲੋਂ ਮਨਾਈ ਜਾ ਰਹੀ ਆ। ਤਾਂ ਆਪਾਂ ਪਹਿਲਾਂ ਇੱਧਰ ਆਏ ਆ ਸਮਾਧਾਂ। ਹਜੇ ਨਗਰ ਕੀਰਤਨ ਆਰੰਭ ਹੋਣ ਦੇ ਵਿੱਚ ਥੋੜਾ ਟਾਈਮ ਪਿਆ। ਪਹਿਲਾਂ ਇੱਧਰ ਦਰਸ਼ਨ ਕਰਦੇ ਆ, ਫਿਰ ਉੱਧਰ ਰਾਜਾ ਸਾਹਿਬ ਜੀ ਦੇ ਤਪ ਸਥਾਨ ਤੇ ਚੱਲਦੇ ਆ। ਸੇਵਾਦਾਰਾਂ ਵੱਲੋਂ ਠੰਡੇ ਮਿੱਠੇ ਜਲ ਦੀਆਂ ਤਿਆਰੀਆਂ ਹੋਣ ਲੱਗ ਪਈਆਂ ਆ। ਨਗਰ ਕੀਰਤਨ ਆਰੰਭ ਹੋ ਜਾਣਾ ਅੱਧੇ ਘੰਟੇ ਬਾਅਦ। ਸੇਵਾਦਾਰ ਤਿਆਰੀਆਂ ਕਰਨ ਲੱਗ ਪਏ ਆ।
ਵਾਹਿਗੁਰੂ ਸਾਹਿਬ ਜੀ।
ਅਖੰਡ ਪਾਠ ਸਾਹਿਬ ਆਰੰਭ ਹੋਣ ਲੱਗੇ ਆ।
ਕਬੀਰ ਸੇਵਾ ਸਦਾਇ ਭਲੇ।
ਅਖੰਡ ਪਾਠ ਸਾਹਿਬ ਆਰੰਭ ਹੋ ਰਹੇ ਆ ਜੀ।
ਰਾਮ।
ਮੇਰੀ ਆਵਾਜ਼ ਹੁਣ ਘੱਟ ਆਊਗੀ।
ਰਾਮ।
ਆਪਾਂ ਆ ਗਏ ਆ ਜੀ ਅੰਦਰ ਹੁਣ ਸਮਾਧਾਂ ਤੇ। ਸਮਾਧ ਸ਼੍ਰੀ ਪ੍ਰੀਤਮ ਦਾਸ ਜੀ ਦੀ ਇੱਧਰ। ਪਹਿਲਾਂ ਇੱਧਰ ਦਰਸ਼ਨ ਕਰਦੇ ਆ, ਪਹਿਲਾਂ ਇੱਧਰ ਮੱਥਾ ਟੇਕਦੇ ਆ, ਫਿਰ ਆਪਾਂ ਉੱਧਰ ਜਾਂਦੇ ਆ। ਆਪਾਂ ਸਮਾਧੀ ਆਏ ਆ ਜੀ। ਇੱਧਰ ਆ ਜੀ ਲਾਲਾ ਬਲੀ ਜੀ ਦੀ ਸਮਾਧ। ਆਹ ਮਾਡਲ ਪਿਆ ਜੀ ਇੱਥੇ ਦਾ, ਬਣਾ ਕੇ ਰੱਖਿਆ ਹੈ ਚਾਂਦੀ ਦਾ, ਲਾਲਾ ਬਲੀ ਜੀ ਦਾ।
ਬੜੀ ਖੂਬਸੂਰਤ ਜਗ੍ਹਾ ਹੈ ਜੀ, ਜਗਮਗ ਜਗਮਗ ਹੋ ਰਹੀ ਆ। ਕਰਦੇ ਆ ਅੰਦਰੋਂ ਵੀ ਦਰਸ਼ਨ ਜੀ। ਸੰਗਤ ਦਾ ਰਸ਼ ਪਿਆ ਆ। ਪਹਿਲਾਂ ਸਾਰੇ ਇੱਧਰ ਹੀ ਮੱਥਾ ਟੇਕਣ ਹਜੇ ਆ ਰਹੇ ਆ, ਮੁੜ ਕੇ ਤਾਂ ਫਿਰ ਨਗਰ ਕੀਰਤਨ ਦਾ ਰਸ਼ ਪੈ ਜਾਣਾ। ਕਰੋ ਜੀ ਦਰਸ਼ਨ ਲਾਲਾ ਬਲੀ ਜੀ ਦੀ ਸਮਾਧ ਦੇ। ਸੰਗਤਾਂ ਬੈਠੀਆਂ ਅਰਦਾਸਾਂ, ਆਪਣੀਆਂ ਅਰਦਾਸਾਂ ਲੈ ਕੇ ਅਰਦਾਸਾਂ ਕਰ ਰਹੀਆਂ ਆ। ਇੱਧਰ ਸਮਾਧ ਆ ਜੀ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦੀ, ਧੰਨ ਧੰਨ ਬਾਬਾ ਜਵਾਹਰ ਸਿੰਘ ਜੀ। ਇਹ ਸਮਾਧ ਆ ਜੀ ਧੰਨ ਧੰਨ ਬਾਬਾ ਰੂਪਾ ਜੀ ਦੀ। ਧੰਨ ਧੰਨ ਬਾਬਾ ਇੰਦਰ ਸਿੰਘ ਜੀ ਦੀ ਸਮਾਧ ਆ ਜੀ। ਇਹ ਸਮਾਧ ਆ ਜੀ ਧੰਨ ਧੰਨ ਬਾਬਾ ਚਰਨ ਸਿੰਘ ਜੀ ਦੀ। ਇਹ ਸਮਾਧ ਆ ਜੀ ਧੰਨ ਧੰਨ ਬਾਬਾ ਗੁਰਦਿਆਲ ਸਿੰਘ ਜੀ ਦੀ।
ਦਸਾਂ ਪਾਤਸ਼ਾਹਾਂ ਦੀ ਆਤਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਪਵਿੱਤਰ ਦਰਸ਼ਨ ਦੀਦਾਰ ਕਰ ਧਿਆਨ ਕਰ ਖਾਲਸਾ ਜੀ।
ਅਖੰਡ ਪਾਠ ਸਾਹਿਬ ਆਰੰਭ ਹੋ ਗਏ ਆ ਜੀ।
ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਰੀ, ਦੇਵਤਿਆਂ ਡਿਠ ਕੀਤਾ ਤਿਨਾਂ।
ਇੱਧਰ ਵੀ ਸੰਗਤਾਂ ਵੱਲੋਂ ਲੰਗਰਾਂ ਦੀ ਸੇਵਾ ਕੀਤੀ ਜਾਣੀ ਆ ਜੀ। ਆਪਾਂ ਆ ਗਏ ਆ ਇੱਧਰ ਰਾਜਾ ਸਾਹਿਬ ਜੀ ਦੇ ਦਰਬਾਰ ਦੇ ਨੇੜੇ। ਇੱਧਰ ਵੀ ਲੰਗਰਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ।
ਉਹ ਕੋਈ ਅੰਤ ਨਹੀਂ ਜੀ ਦਾਤਾ।
ਇੱਧਰ ਸੇਵਾਦਾਰਾਂ ਵੱਲੋਂ ਲੰਗਰ ਦੀ ਤਿਆਰੀ ਕੀਤੀ ਜਾ ਰਹੀ ਹੈ ਜੀ। ਆਵਾਜ਼ ਮੇਰੀ ਥੋੜੀ ਘੱਟ ਆਉਂਦੀ ਹੋਣੀ ਆ। ਪਿੱਛੇ ਡੀਜੇ ਸਿਸਟਮ ਲੱਗਾ ਆ, ਤਾਂ ਅਖੰਡ ਪਾਠ ਸਾਹਿਬ ਆਰੰਭ ਹੋ ਰਹੇ ਆ। ਇੱਧਰ ਮੇਨ ਗੇਟ ਦੇ ਲਾਗੇ ਹੀ ਆ ਜੀ, ਤਾਂ ਪਕੌੜੇ ਨਿਕਲ ਰਹੇ ਆ ਸੰਗਤਾਂ ਵਾਸਤੇ। ਸੇਵਾਦਾਰਾਂ ਵੱਲੋਂ ਪਕੌੜਿਆਂ ਦੀ ਸੇਵਾ ਕੀਤੀ ਜਾ ਰਹੀ ਆ। ਹਲਵਾਈ ਵੀਰ ਇੱਧਰ ਲੱਗੇ ਹੋ ਆ, ਬਣਾ ਬਣਾ ਕੇ ਰੱਖੀ ਜਾਂਦੇ ਆ। ਇੱਧਰ ਫਿੰਗਰ ਬਣਾ ਰਹੇ ਆ, ਕਟਿੰਗ ਹੋ ਰਹੀ ਆ। ਦੁਕਾਨਾਂ ਸਜ ਗਈਆਂ ਜੀ, ਝੂਲੇ ਵੀ ਇੱਧਰ ਲੱਗ ਗਏ ਆ, ਚੰਡੋਲ ਵਗੈਰਾ। ਦੁਕਾਨਾਂ ਦੋਨੇ ਪਾਸੇ ਹੀ ਸਜ ਗਈਆਂ। ਰਾਜਾ ਸਾਹਿਬ ਕਰਨ ਭਲੀ। ਬੱਦਲ ਹੋਣ ਲੱਗ ਪਿਆ ਆ। ਰਾਜਾ ਸਾਹਿਬ ਆਪੇ ਹੀ ਮਿਹਰ ਕਰੂਗੇ। ਵੈਸੇ ਮੀਂਹ ਦੱਸਿਆ ਆ ਅੱਜ ਥੋੜਾ ਜਿਹਾ 1-1:30 ਵਜੇ। ਬੱਦਲ ਬਹੁਤ ਉੱਠਿਆ ਜੀ ਇੱਧਰ ਹੁਣ। ਤਾਂ ਇੱਧਰ ਵੀ ਅਖੰਡ ਪਾਠ ਸਾਹਿਬ ਆਰੰਭ ਹੋ ਰਹੇ ਆ। ਨਗਰ ਕੀਰਤਨ ਬਸ ਇੱਧਰੋਂ ਆਰੰਭ ਹੋ ਜਾਣਾ ਹੁਣ ਛੇਤੀ। ਹੁਣ ਮੇਰੀ ਆਵਾਜ਼ ਘੱਟ ਆਉਣੀ ਆ ਅੱਗੇ।
ਅਲਮਾਰੀ ਦਾ ਤਾਲਾ ਖੋਲ ਮਨਾ ਤੂੰ, ਜੈ ਰਾਜੇ ਦੀ ਬੋਲ ਮਨਾ, ਜੈ ਰਾਜੇ ਦੀ ਬੋਲ ਮਨਾ ਤੂੰ, ਜੈ ਰਾਜੇ ਦੀ ਬੋਲ ਮਨਾ, ਜੈ ਰਾਜੇ ਦੀ ਬੋਲ ਮਨਾ ਤੂੰ, ਜੈ ਰਾਜੇ ਦੀ ਬੋਲ।
ਰਾਜਾ ਸਾਹਿਬ ਜੀ ਦੇ ਗੁਣਗਾਨ ਚੱਲ ਰਹੇ ਆ ਜੀ। ਇੱਕ ਪਾਸੇ ਧੁੱਪ ਨਿਕਲੀ ਹੋਆ, ਦੂਜੇ ਪਾਸੇ ਪੂਰਾ ਬੱਦਲ ਹੋਇਆ ਪਿਆ। ਪਾਲਕੀ ਸਾਹਿਬ ਸਜਾ ਦਿੱਤੀ ਆ ਜੀ।
ਜੈ ਰਾਜੇ ਦੀ ਬੋਲ ਮਨਾ ਤੂੰ, ਜੈ ਰਾਜੇ ਦੀ ਬੋਲ ਮਨਾ। ਜੈ ਰਾਜੇ ਦੀ ਬੋਲ ਮਨਾ ਤੂੰ, ਜੈ ਰਾਜੇ ਮੇਰੀ ਮੇਰੀ ਏ, ਕਿਉਂ ਕਰਦਾ ਮੇਰੀ ਮੇਰੀ ਏ, ਹੁਣ ਅੰਤ ਰਾਖ ਦੀ ਢੇਰੀ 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 ਏ। ਨਾ ਜਨਮ ਮਿੱਟੀ ਵਿੱਚ ਰੋਲ ਮਨਾ ਤੂੰ ਜੈ ਰਾਜੇ ਦੀ ਬੋਲ ਮਨਾ, ਜੈ ਰਾਜੇ ਦੀ ਬੋਲ ਮਨਾ ਤੂੰ ਜੈ ਰਾਜੇ ਦੀ ਬੋਲ ਮਨਾ, ਜੈ ਰਾਜੇ ਦੀ ਬੋਲ ਮਨਾ ਤੂੰ ਜੈ ਰਾਜੇ ਦੀ ਬੋਲ ਮਨਾ, ਜੈ ਰਾਜੇ ਦੀ ਬੋਲ ਮਨਾ।
ਇੱਧਰ ਅਖੰਡ ਪਾਠ ਸਾਹਿਬ ਆਰੰਭ ਹੋ ਰਹੇ ਆ ਜੀ। ਸੰਗਤਾਂ ਦਾ ਪੂਰਾ ਰਸ਼ ਹੈ ਅੰਦਰ ਹਾਲ ਦੇ ਵਿੱਚ।
ਆ ਰਾਜਾ ਸਾਹਿਬ ਨੇ ਆਉਣਾ ਜੀ, ਅੱਜ ਸੰਗਤਾਂ ਨੂੰ ਪਾਰ ਲਗਾਉਣਾ। ਰਾਜਾ ਸਾਹਿਬ ਨੇ ਆਉਣਾ ਜੀ, ਆ ਰਾਜਾ ਸਾਹਿਬ ਨੇ ਆਉਣਾ ਜੀ, ਅੱਜ ਸੰਗਤਾਂ ਨੂੰ ਪਾਰ ਲਗਾਉਣਾ। ਰਾਜਾ ਸਾਹਿਬ ਨੇ ਆਉਣਾ ਜੀ, ਅੱਜ ਸੰਗਤਾਂ ਨੂੰ ਪਾਰ ਲਗਾਉਣਾ। ਅਸੀਂ ਰੱਜ ਰੱਜ ਦਰਸ਼ਨ ਪਾਉਣਾ ਜੀ, ਅੱਜ ਰਾਜਾ ਸਾਹਿਬ ਨੇ ਆਉਣਾ। ਰੱਜ ਰੱਜ ਦਰਸ਼ਨ ਪਾਉਣਾ ਜੀ, ਅੱਜ ਰਾਜਾ ਸਾਹਿਬ ਨੇ ਆਉਣਾ। ਰੱਜ ਰੱਜ ਦਰਸ਼ਨ ਪਾਉਣਾ ਜੀ, ਅੱਜ ਰਾਜਾ ਸਾਹਿਬ ਨੇ ਆਉਣਾ। ਰੱਜ ਰੱਜ ਦਰਸ਼ਨ ਪਾਉਣਾ ਜੀ, ਅੱਜ ਰਾਜਾ ਸਾਹਿਬ ਨੇ ਆਉਣਾ। ਆ ਸਾਰੇ ਹੀ ਬੋਲੋ ਜੈ ਰਾਜੇ ਦੀ, ਸਾਰੇ ਹੀ ਬੋਲੋ।
ਨਗਰ ਕੀਰਤਨ ਆਰੰਭ ਹੋਣ ਲੱਗੇ ਆ ਜੀ। ਸੰਗਤਾਂ ਦਾ ਇਕੱਠ ਹੋ ਗਿਆ ਆ। ਮੀਂਹ ਵੀ ਪੈ ਹਟਿਆ ਆ। 5-7 ਮਿੰਟ 'ਚ ਹੀ ਐਨ ਗਿੱਲਾ ਕਰ ਗਿਆ ਸੀ।
ਕੋਈ ਵੀ ਸਾਨੂੰ ਮਤਾ ਨਹੀਂ ਕਰਨਾ ਕਿ ਅਸੀਂ ਕਹਿੰਦੇ ਨੇ ਜਿੱਥੇ ਦੇ ਤਿੰਨ ਮੁੰਡਿਆਂ ਨੂੰ ਪਹਿਲਾਂ ਨਾਮ ਬੋਲਦੇ ਨੇ, ਆਪਣਾ ਆਪਣਾ ਨਾਮ ਸੁਣ ਕੇ ਬੋਲਦੇ।
ਹੋ ਗਿਆ ਜੀ ਨਗਰ ਕੀਰਤਨ ਆਰੰਭ। ਮੀਂਹ ਪੈ ਕੇ ਹਟਿਆ, ਪਰ ਸੰਗਤਾਂ ਦੇ ਵਿੱਚ ਫੇਰ ਵੀ ਬਹੁਤ ਉਤਸ਼ਾਹ ਆ। ਦੇਖੋ, ਸੰਗਤਾਂ ਗਿੱਲੀਆਂ ਹੋਈਆਂ ਪਈਆਂ ਆ। ਢੋਲ ਵੱਜ ਰਹੇ ਆ, ਮੇਰੀ ਤਾਂ ਆਵਾਜ਼ ਵਿੱਚ ਘੱਟ ਹੀ ਆਉਂਦੀ ਹੋਣੀ ਆ। ਰਾਜਾ ਸਾਹਿਬ ਦੇ ਖਜ਼ਾਨੇ ਦੇ ਵਿੱਚੋਂ ਜੀ ਪੈਸੇ ਸੰਗਤਾਂ ਲਈ ਸਿੱਟੇ ਜਾ ਰਹੇ ਆ।
ਬਹੁਤ ਇਕੱਠ ਜੁੜ ਗਿਆ ਆ ਸੰਗਤਾਂ ਦਾ। ਰਾਜਾ ਸਾਹਿਬ ਦੇ ਖਜ਼ਾਨੇ ਦੇ ਵਿੱਚੋਂ ਮਾਇਆ ਜੀ ਸੰਗਤਾਂ ਲਈ ਸਿੱਟੀ ਜਾ ਰਹੀ ਆ, ਤਾਂ ਕਰਕੇ ਬਹੁਤ ਰਸ਼ ਪਿਆ ਆ ਇੱਥੇ ਗੇਟ ਤੇ। ਨਗਰ ਕੀਰਤਨ ਦੀ ਆਰੰਭਤਾ ਹੋ ਚੁੱਕੀ ਆ ਜੀ। ਪਾਲਕੀ ਬਹੁਤ ਸੋਹਣੀ ਸਜਾਈ ਹੋਈ ਆ, ਸੰਗਤਾਂ ਦਾ ਬਹੁਤ ਰਸ਼ ਆ। ਰਾਜਾ ਸਾਹਿਬ ਜੀ ਦੇ ਗੁਣਗਾਨ ਸੰਗਤਾਂ ਕਰ ਰਹੀਆਂ ਆ। ਮੀਂਹ ਵੀ ਬਸ 10 ਕੁ ਮਿੰਟ ਹੀ ਪਿਆ, ਪਿਆ ਵੀ ਉਨੀ ਕੁ ਜਗ੍ਹਾ ਤੇ ਆ। ਇੱਧਰ ਨੂੰ ਸਹੀ ਆ, ਤਾਂ ਬੱਦਲ ਹੋਏ ਆ, ਉੱਥੇ ਉੱਥੇ ਕੇ ਪਿਆ ਆ, ਜਿੱਦਾਂ ਗੁਰਦੁਆਰੇ ਦੇ ਏਰੀਏ 'ਚ। ਇੱਧਰ ਨੂੰ ਤਾਂ ਫਿਰ ਸੁੱਕਾ ਹੀ ਆ।
ਪੰਜਾਂ ਪਿਆਰਿਆਂ ਦੀ ਅਗਵਾਈ 'ਚ ਨਗਰ ਕੀਰਤਨ ਆ ਰਿਹਾ ਜੀ। ਸੰਗਤਾਂ ਦਾ ਬਹੁਤ ਇਕੱਠ ਜੁੜ ਗਿਆ ਹੈ ਜੀ। ਪਹਿਲਾਂ ਇੱਥੇ ਦੀਵਾਨ ਹੁਣ ਸਜੂਗੇ, ਫਿਰ ਨਗਰ ਕੀਰਤਨ ਅੱਗੇ ਚਾਲੇ ਪਾਊ। ਇੱਧਰ ਖੂਨਦਾਨ ਕੈਂਪ ਲੱਗ ਗਿਆ ਜੀ ਅੰਦਰ ਹੀ, ਸੇਵਾਦਾਰਾਂ ਵੱਲੋਂ ਖੂਨਦਾਨ ਕੀਤਾ ਜਾ ਰਿਹਾ। ਭਾਜੀ, ਕਰਤਾ ਦਾਨ ਕਿ ਕਰਨਾ ਆ? ਕਰਤਾ ਜੀ, ਠੀਕ ਹੈ। ਦੁਕਾਨਾਂ ਇੱਧਰ ਵੀ ਸਜ ਗਈਆਂ ਜੀ, ਦੋਨੋਂ ਪਾਸੇ ਰੋਡ ਦੇ ਦੁਕਾਨਾਂ ਸਜ ਗਈਆਂ ਆ। ਮੀਂਹ ਪੈਣ ਨਾਲ ਥੋੜ੍ਹਾ ਜਿਹਾ ਹੋ ਗਿਆ ਸੀਗਾ, ਬਸ 5 ਮਿੰਟ ਹੀ ਪਿਆ ਆ, ਪਿਆ ਬਹੁਤ ਤੇਜ਼ ਆ, ਪਰ ਹੁਣ ਤਾਂ ਠੀਕ ਆ। ਪਹਿਲਾਂ ਜਾ ਰਿਹਾ ਜੀ ਨਗਰ ਕੀਰਤਨ ਲਾਲਾ ਬੱਲੀ ਜੀ ਦੇ ਦਰਬਾਰ ਤੇ। ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਆ, ਮੀਂਹ ਪਏ ਦਾ ਕੋਈ ਫਰਕ ਨਹੀਂਗਾ। ਮੈਂ ਤੁਹਾਨੂੰ ਦਿਖਾਲਦਾ ਆ ਇਕੱਠ ਸੰਗਤਾਂ ਦਾ, ਦੇਖਿਓ। ਬਹੁਤ ਇਕੱਠ ਆ ਜੀ ਸੰਗਤਾਂ ਦਾ। ਸੇਵਾਦਾਰਾਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਚੱਲ ਰਹੀ ਹੈ ਜੀ। ਸੰਗਤਾਂ ਦਾ ਪੂਰਾ ਰਸ਼ ਪਿਆ ਆ।
ਕਿਉਂਕਿ ਇਸ ਟਾਈਮ ਲਾਲਾ ਬਲੀ ਜੀ ਦੇ ਦਰਬਾਰ ਤੇ ਨਗਰ ਕੀਰਤਨ ਪਹੁੰਚ ਚੁੱਕਾ ਆ। ਭਾਜੀ, ਬ੍ਰਹਮੀ ਦਾ ਲੰਗਰ ਚੱਲ ਰਿਹਾ?
ਹਾਂਜੀ, ਬ੍ਰਹਮੀ ਦਾ ਭਾਜੀ।
ਬ੍ਰਹਮੀ ਦਾ ਲੰਗਰ ਚੱਲ ਰਿਹਾ ਹੈ ਜੀ, ਠੰਡੀ ਦਾ। ਸੰਗਤਾਂ ਦਾ ਬਹੁਤ ਰਸ਼ ਪਿਆ ਆ ਹੁਣ ਇਸ ਵੇਲੇ, ਕਿਉਂ ਮੀਂਹ ਪੈਣ ਤੋਂ ਬਾਅਦ ਇੱਕਦਮ ਗਰਮੀ ਹੋ ਗਈ ਆ। ਉਹਦੇ ਕਰਕੇ ਫਿਰ ਹੁਣ ਲੋੜ ਆ ਪਾਣੀ ਦੀ ਸੰਗਤਾਂ ਨੂੰ, ਤਾਂ ਕਰਕੇ ਬ੍ਰਹਮੀ ਦਾ ਠੰਡਾ ਮਿੱਠਾ ਲੰਗਰ ਛਕ ਰਹੇ ਆ। ਇੱਕੋ ਹੀ ਲੰਗਰ ਤੇ ਦੋ ਤਰ੍ਹਾਂ ਦੇ ਲੰਗਰ ਚੱਲ ਰਹੇ ਜੀ। ਉਧਰਲੇ ਪਾਸੇ ਬ੍ਰਹਮੀ ਦਾ ਆ, ਇੱਧਰ ਰੂਹ ਅਫਜ਼ੇ ਦਾ ਆ ਲੰਗਰ। ਉਧਰ ਪਾਲਕੀ ਸਾਹਿਬ ਦੀਵਾਨ ਹਾਲ ਦੇ ਵਿੱਚ ਪੁੱਜ ਗਏ ਆ। ਢੋਲ ਵੱਜ ਰਹੇ ਆ। ਸੰਗਤਾਂ ਦਾ ਇਸ ਵੇਲੇ ਪੂਰਾ ਇਕੱਠ ਹੋਇਆ ਪਿਆ ਜੀ। ਇੱਧਰ ਅੰਦਰਲੇ ਪਾਸੇ ਅਮੂਲ ਮਿਲਕ ਦਾ ਵੀ ਲੰਗਰ ਚੱਲ ਰਿਹਾ ਆ ਸੇਵਾਦਾਰਾਂ ਵੱਲੋਂ। ਜਿੱਧਰਲੇ ਪਾਸੇ ਅੰਦਰ ਲਾਲਾ ਬਲੀ ਜੀ ਦੇ ਪੰਡਾਲ ਲੱਗੇ ਹੋਏ ਆ, ਉੱਥੇ ਲੰਗਰ ਚੱਲ ਰਿਹਾ ਜੀ।
ਹੈਗੀਆਂ ਹੋਰ ਵਿੱਚ?
ਇੱਧਰ ਲਾਲਾ ਬਲੀ ਜੀ ਦੇ ਦਰਬਾਰ ਤੇ ਜੀ ਹੁਣ ਪੰਡਾਲ ਸਜੇ ਹੋਏ ਆ। ਸੰਗਤਾਂ ਬੈਠੀਆਂ ਢਾਡੀ ਜਥੇ ਦਾ ਆਨੰਦ ਮਾਣ ਰਹੀਆਂ ਆ। ਢਾਡੀ ਜਥਾ ਲੱਗਾ ਆ ਜੀ। ਇੱਧਰ ਸੇਵਾਦਾਰ ਸੇਵਾ ਕਰ ਰਹੇ ਆ ਬਾਹਰਲੇ ਪਾਸੇ। ਗਲਾਸਾਂ ਬਾਟੀਆਂ ਦੇ ਵਿੱਚ ਰੂਹ ਅਫਜ਼ਾ, ਬ੍ਰਹਮੀ, ਦੁੱਧ ਦਾ ਲੰਗਰ ਵੀ ਕਹਿੰਦੇ ਚੱਲ ਰਿਹਾ ਨਾਲ ਦੀ ਨਾਲ। ਸੇਵਾਦਾਰ ਆਪਣੀ ਸੇਵਾ ਨਿਭਾ ਰਹੇ ਆ।
ਲਾਲਾ ਬਲੀ ਜੀ ਦੇ ਦਰਬਾਰ ਤੋਂ ਤੁਰ ਪਏ ਆ ਜੀ ਨਗਰ ਕੀਰਤਨ, ਹੁਣ ਅੱਗੇ ਨੂੰ ਚਾਲੇ ਪਾਤੇ ਆ। ਸੰਗਤਾਂ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ। ਸੇਵਾਦਾਰਾਂ ਵੱਲੋਂ ਪਟਾਕੇ ਚਲਾ ਰਹੇ ਆ ਅੱਗੇ ਅੱਗੇ।